ਤਾਂ ਤੁਹਾਨੂੰ ਕਿਸੇ ਨੇ ਨੈਗੇਟਿਵ ਨਹੀਂ ਕੀਤਾ?
ਨੈਗੇਟਿਵ ਵੀ ਕਰਦੇ ਸੀਗੇ ਲੋਕ ਜੀ, ਜਿਵੇਂ ਨਾਲ ਦੇ ਹੀ ਫਰੈਂਡਸ ਹੋ ਗਏ, ਉਹ ਕਈ ਵਾਰੀ ਨਾਲ ਦੇ ਬੰਦੇ ਜਿਵੇਂ ਸਬਸਕ੍ਰਾਈਬ ਨਹੀਂ ਕਰਦੇ ਹੁੰਦੇ ਨਾ, ਉਹੀ ਬੰਦੇ ਆਪਾਂ ਨੂੰ ਦੇਖਦੇ ਨਹੀਂ ਹੁੰਦੇ, ਲੇਕਿਨ ਪਬਲਿਕ ਆਪਾਂ ਨੂੰ ਪਸੰਦ ਕਰਦੀ ਹੈ।
ਓਕੇ, ਸਭ ਤੋਂ ਵੱਧ ਸਪੋਰਟ ਕੌਣ ਕਰਦਾ ਘਰ 'ਚ?
ਮੰਮਾ ਕਰਦੇ ਨੇਗੇ।
ਦਿਨ 'ਚ ਤੁਹਾਨੂੰ ਕਿੰਨੀਆਂ ਕੁੜੀਆਂ ਮੈਸੇਜ ਕਰ ਦਿੰਦੀਆਂ?
अभी मजा आएगा ना भिड़ू।
ਦਿਨ ਦੀ ਤਾਂ ਨਹੀਂ ਚਲੋ ਕਹਿ ਸਕਦੇ ਐਵੇਂ, ਇਹ ਤਾਂ ਚਲੋ ਉਹਨਾਂ ਦੀ ਕੀ ਪਤਾ ਕਿਵੇਂ ਕਿਹੜੀ ਇੰਟੈਂਸ਼ਨ ਨਾਲ ਮੈਸੇਜ ਕਰਦੇ ਨੇ, ਲੇਕਿਨ ਆਪਾਂ ਸਾਰਿਆਂ ਨੂੰ ਰਿਸਪੈਕਟ ਕਰਦੇ ਹਾਂ ਦਿਲੋਂ।
ਜੀ। ਪੈਸਾ ਜਾਂ ਫੇਮ?
ਤੁਸੀਂ ਚਾਹੇ ਦੋਨੇ ਚੀਜ਼ਾਂ ਲਗਾ ਲਓ, ਪੈਸਾ ਵੀ ਫੇਮ ਵੀ।
ਮਤਲਬ ਮੁੰਡੇ ਹੁੰਦੇ ਜਿਹੜੇ ਸਾਦਗੀ ਵੇਖਦੇ ਨੇ ਜਾਂ ਕੁੜੀ ਨੂੰ ਸੋਹਣਾ ਵੇਖਦੇ ਨੇ?
ਉਹ ਇਕੱਠਿਆਂ ਦੇਖਦੇ ਨੇ।
Punjabi Daak 5 ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੂਜਾ ਧਾਲੀਵਾਲ ਸਵਾਗਤ ਕਰਦੀ ਹਾਂ। ਸੋਸ਼ਲ ਮੀਡੀਆ ਔਰ ਪੈਸਾ, ਇਹਦੇ ਪਿੱਛੇ ਅੱਜ ਦਾ ਨੌਜਵਾਨ ਪੀੜ੍ਹੀ ਹੈ ਜਿਹੜੀ ਬਹੁਤ ਜ਼ਿਆਦਾ ਭੱਜ ਰਹੀ ਹੈ। ਉਸ ਚੀਜ਼ ਦੇ ਲਈ ਕੀ ਕੁਝ ਕਰਨਾ ਪੈਂਦਾ, ਕਿੰਨਾ ਕੁਝ ਲੋਕਾਂ ਤੋਂ ਸੁਣਨਾ ਪੈਂਦਾ। ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸ਼ਰਮਾ ਜੀ। ਪਹਿਲੇ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੁਪਿੰਦਰ ਸ਼ਰਮਾ ਜੀ, ਥੋੜਾ ਜਿਹਾ ਸਾਡੀ ਆਡੀਅੰਸ ਨੂੰ ਆਪਣੇ ਬਾਰੇ ਜ਼ਰੂਰ ਦੱਸੋ ਕਿ ਤੁਸੀਂ ਮਤਲਬ ਇੰਸਟਾਗ੍ਰਾਮ Influencer ਬਣਨਾ ਚਾਹੁੰਦੇ ਹੋ ਜਾਂ ਤੁਸੀਂ ਹੈਗੇ ਹੋ, ਤੁਹਾਡੇ ਫਾਲੋਅਰ ਜੋ ਵੀ ਹੈ, ਸਾਡੇ ਇੱਕ ਵਾਰੀ ਆਡੀਅੰਸ ਨੂੰ ਜ਼ਰੂਰ ਦੱਸੋ।
Influencer ਤਾਂ ਜੀ ਦੇਖੋ ਹੁਣ ਪਬਲਿਕ ਵਾਸਤੇ ਹੁੰਦਾ ਹੈਗਾ, ਠੀਕ ਹੈ ਜੀ, ਅਤੇ ਇਸ ਤਾਂ ਸਿਰਫ ਇੱਕ ਆਮ ਜਿਹੇ ਇਨਸਾਨ ਹੈਗੇ ਅਤੇ ਸਾਨੂੰ ਕੋਈ ਇਹਦੇ ਵਿੱਚ ਕੋਈ ਦਿਲਚਸਪੀ ਹੈ ਨਹੀਂ ਵੈਸੇ ਤਾਂ ਜ਼ਿਆਦਾ, ਲੇਕਿਨ ਆਡੀਅੰਸ ਸਾਨੂੰ ਪਸੰਦ ਕਰਦੀ ਹੈ ਅਤੇ ਸਾਡੇ 12K followers ਨੇ ਇੰਸਟਾਗ੍ਰਾਮ 'ਤੇ ਅਤੇ ਸਾਡਾ YouTube channel ਵੀ ਹੈ।
ਓਕੇ।
ਅਸੀਂ ਗਰੋ ਕਰਨਾ ਚਾਹੁੰਦੇ ਹਾਂ ਐਜ਼ ਆ Influencer ਅਤੇ ਐਜ਼ ਆ ਕ੍ਰੀਏਟਰ ਵੀ, ਜਿਹਦੇ ਨਾਲ ਅਸੀਂ ਲੋਕਾਂ ਨੂੰ ਚੰਗੀਆਂ ਚੀਜ਼ਾਂ ਬਾਰੇ ਦੱਸ ਸਕੀਏ ਅਤੇ ਆਪਣੀ ਆਡੀਅੰਸ ਨੂੰ ਸਹੀ ਰਾਹ 'ਤੇ ਪਾ ਸਕੀਏ।
ਓਕੇ। ਓਕੇ, ਵੈਸੇ ਅੱਜ ਦਾ ਜਿਹੜਾ ਟਾਈਮ ਹੈ ਨਾ, ਉਹ ਸੋਸ਼ਲ ਮੀਡੀਆ ਦਾ ਹੀ ਟਾਈਮ ਹੈ ਨਾ, ਤੇ ਜੋ ਤੁਸੀਂ ਮਤਲਬ ਸਟਾਰਟਅਪ ਕੀਤਾ ਸੀ ਤਾਂ ਤੁਹਾਨੂੰ ਕਿੰਨਾ ਕੁ ਕੁਝ ਸੁਣਨਾ ਪਿਆ ਲੋਕਾਂ ਤੋਂ?
ਹਾਂਜੀ।
ਕਿਉਂਕਿ ਮਤਲਬ ਜੇ ਆਪਾਂ ਪੋਜ਼ਿਟਿਵ ਕੁਝ ਕਰਨਾ ਚਾਹੁੰਦੇ ਹਾਂ ਤਾਂ ਆਪਣੇ ਲਈ ਨੈਗੇਟਿਵਿਟੀ ਹੈ ਨਾ ਉਹ ਪਹਿਲੇ ਹੁੰਦੀ ਹੈ, ਤਾਂ ਤੁਹਾਨੂੰ ਕਿਸੇ ਨੇ ਨੈਗੇਟਿਵ ਨਹੀਂ ਕੀਤਾ?
ਨੈਗੇਟਿਵ ਵੀ ਕਰਦੇ ਸੀਗੇ ਲੋਕ ਜੀ, ਜਿਵੇਂ ਨਾਲ ਦੇ ਹੀ ਫਰੈਂਡਸ ਹੋ ਗਏ, ਉਹ ਕਈ ਵਾਰੀ ਨਾਲ ਦੇ ਬੰਦੇ ਜਿਵੇਂ ਸਬਸਕ੍ਰਾਈਬ ਨਹੀਂ ਕਰਦੇ ਹੁੰਦੇ ਨਾ, ਉਹੀ ਬੰਦੇ ਆਪਾਂ ਨੂੰ ਦੇਖਦੇ ਨਹੀਂ ਹੁੰਦੇ, ਲੇਕਿਨ ਪਬਲਿਕ ਆਪਾਂ ਨੂੰ ਪਸੰਦ ਕਰਦੀ ਹੈ।
ਹੂੰ।
ਲੇਕਿਨ ਆਪਾਂ ਨੂੰ ਘਰੋਂ ਵੀ ਵਧੀਆ ਸਪੋਰਟ ਹੈਗੀ, ਇਹ ਚੀਜ਼ ਨੂੰ ਲਾਈਕ ਕਰਦੇ ਨੇ ਸਾਰੇ, ਵਧੀਆ ਸਮਝਦੇ ਨੇ, ਅਤੇ ਜਿਹਦੇ ਨਾਲ ਅਸੀਂ ਗਲਤ ਰਾਹਾਂ 'ਤੇ ਨਹੀਂ ਪੈਂਦੇ, ਨਸ਼ਿਆਂ ਵੱਲ ਨਹੀਂ ਜਾਂਦੇ। ਇਹ ਵੀ ਇੱਕ ਬਹੁਤ ਵੱਡਾ ਮੈਸੇਜ ਹੈ ਵੀ ਆਪਾਂ ਐਜ਼ ਆ Influencer ਲਾ ਲਓ, ਐਜ਼ ਆ ਕ੍ਰੀਏਟਰ ਲਾ ਲਓ, ਆਪਾਂ ਜੇ ਕਰਾਂਗੇ ਨਾ, ਆਪਾਂ ਪਬਲਿਕ ਤੋਂ ਥੋੜ੍ਹਾ ਡਰ ਕੇ ਚੱਲਾਂਗੇ ਵੀ ਲੋਕਾਂ ਨੂੰ ਕੁਛ ਨਾ ਪਤਾ ਲੱਗੇ, ਗਲਤ ਚੀਜ਼ਾਂ ਬਾਰੇ ਨਾ ਪਤਾ ਲੱਗੇ।
ਜੀ। ਜੀ।
ਇਹਦੇ ਨਾਲ ਵੀ ਬਹੁਤ ਸੁਧਾਰ ਆ ਸਕਦਾ ਹੈਗਾ ਐਜ਼ ਆ ਪਬਲਿਕ ਦੇ ਵਿੱਚ।
ਓਕੇ, ਸਭ ਤੋਂ ਵੱਧ ਸਪੋਰਟ ਕੌਣ ਕਰਦਾ ਘਰ 'ਚ?
ਮੰਮਾ ਕਰਦੇ ਨੇਗੇ।
ਤੇ ਮੰਮਾ ਨੇ ਮਤਲਬ ਜਦੋਂ ਪਾਪਾ ਤੁਹਾਨੂੰ ਕੁਝ ਕਹਿੰਦੇ ਨੇ ਤਾਂ ਤੁਹਾਡੇ ਮੰਮਾ ਕੀ ਕਰਦੇ ਨੇ ਤੁਹਾਡੇ ਲਈ? ਸਾਡੇ ਆਡੀਅੰਸ ਨੂੰ ਜ਼ਰੂਰ ਦੱਸੋ, ਕਿਉਂਕਿ
ਜਦੋਂ ਪਾਪਾ ਕਹਿੰਦੇ ਨੇ ਤਾਂ ਮੰਮਾ ਵੀ ਫਿਰ ਨਾਲ ਹੀ ਲੱਗ ਜਾਂਦੇ ਨੇ ਵੀ ਚਲੋ ਵਿੱਚੇ ਲਪੇਟਦੇ।
ਇਹ ਸਪੋਰਟਰ ਵੀ ਉੱਧਰ ਹੋ ਜਾਂਦੇ ਨੇ ਪਾਪਾ ਵੱਲ।
ਹਾਂ, ਉਹ ਪਾਪਾ ਵੱਲ ਹੋ ਜਾਂਦੇ ਨੇ।
ਫਿਰ ਤੁਸੀਂ ਉਸ ਟਾਈਮ ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਯਾਰ ਵੀ ਮੇਰਾ ਜਿਹੜਾ ਇੱਕ ਸਪੋਰਟਰ ਸੀ ਉਹ ਵੀ ਉੱਧਰ ਚਲਾ ਗਿਆ?
ਉਸ ਟਾਈਮ ਜਦੋਂ ਐਵੇਂ ਲੱਗਦਾ ਵੀ ਚਲੋ ਇਹ ਪੇਰੈਂਟਸ ਨੇ ਸਹੀ ਸਮਝਾਉਂਦੇ ਨੇਗੇ, ਲੇਕਿਨ ਜਿਵੇਂ ਮੰਮਾ ਨੇ ਉਹ ਕੋਈ ਗੱਲ ਆਪ ਹੀ ਕਹਿ ਕੇ ਪਾਪਾ ਨੂੰ, ਫਿਰ ਪਾਪਾ ਨੂੰ ਭੜਕਾ ਕੇ ਫਿਰ ਉਹ ਮੇਰੇ 'ਤੇ ਆ ਕੇ ਫਿਰ ਮੰਮਾ ਹੀ ਫਿਰ ਸਪੋਰਟ ਕਰਦੇ ਨੇ ਆ ਕੇ।
ਜੀ। ਓਕੇ, ਤੇ ਐਂ ਦੱਸੋ, ਦਿਨ 'ਚ ਤੁਹਾਨੂੰ ਕਿੰਨੀਆਂ ਕੁੜੀਆਂ ਮੈਸੇਜ ਕਰ ਦਿੰਦੀਆਂ ਨੇ?
अभी मजा आएगा ना भिड़ो।
ਦਿੰਦੀ ਤਾਂ ਨਹੀਂ ਚਲੋ ਕਹਿ ਸਕਦੇ ਐਵੇਂ, ਇਹ ਤਾਂ ਚਲੋ ਉਹਨਾਂ ਦੀ ਕੀ ਪਤਾ ਕਿਵੇਂ ਕਿਹੜੀ ਇੰਟੈਂਸ਼ਨ ਨਾਲ ਮੈਸੇਜ ਕਰਦੇ ਨੇ, ਲੇਕਿਨ ਆਪਾਂ ਸਾਰਿਆਂ ਨੂੰ ਰਿਸਪੈਕਟ ਕਰਦੇ ਹਾਂ ਦਿਲੋਂ।
ਜੀ। ਓਕੇ, ਮਤਲਬ ਸਾਰਿਆਂ ਨੂੰ ਮੋਸਟਲੀ ਰਿਪਲਾਈ ਦੇ ਦਿੰਦੇ ਹੋ?
ਨਹੀਂ, ਰਿਪਲਾਈ ਨਹੀਂ ਕਰਦੇ ਵੈਸੇ ਸਾਰਿਆਂ ਨੂੰ।
ਫਿਰ ਇਹ ਤਾਂ ਗਲਤ ਗੱਲ ਹੈ ਨਾ ਕੁੜੀਓ, ਦੇਖ ਲਓ, ਜਿਹੜੀਆਂ ਤੁਸੀਂ ਮੈਸੇਜ ਕਰਦੇ ਹੋ, ਜਿਹੜੇ ਮਤਲਬ ਭੁਪਿੰਦਰ ਸ਼ਰਮਾ ਨੂੰ ਵੇਖਦੇ ਨੇ, ਉਹਨਾਂ ਲਈ ਗਲਤ ਗੱਲ ਹੈ। ਤੁਸੀਂ ਸਭ ਨੂੰ ਰਿਪਲਾਈ ਦਿਆ ਕਰੋ ਨਾ।
ਨਹੀਂ, ਫਿਰ ਸਾਰਿਆਂ ਨੂੰ ਰਿਪਲਾਈ ਦੇਵਾਂਗੇ ਤਾਂ ਥੋੜ੍ਹਾ ਕਰੈਕਟਰ 'ਤੇ ਵੀ, ਅੱਜ ਕੱਲ੍ਹ ਦੀਆਂ ਕੁੜੀਆਂ ਥੋੜ੍ਹਾ ਜਿਹਾ ਕਰੈਕਟਰ 'ਤੇ ਵੀ ਬੋਲਦੀਆਂ ਨੇ ਵੀ ਹਰੇਕ ਨਾਲ ਗੱਲ ਕਰ ਲੈਂਦਾ, ਤਾਂ ਕਰਕੇ ਘਟਾ ਤਾ ਹੁਣ ਪਹਿਲਾਂ ਨਾਲੋਂ।
ਜੀ। ਜੀ। ਇਹ ਫਿਰ ਕਿਉਂ ਬੋਲਦੀਆਂ ਨੇ ਵੀ ਕਰੈਕਟਰ ਤੇ, ਜਦੋਂ ਆਪਾਂ ਮਤਲਬ ਐਜ਼ ਅ Influencer ਕੰਮ ਕਰ ਰਹੇ ਹਾਂ ਤੇ ਉਹ ਫਿਰ ਉਹ ਕਰੈਕਟਰ ਤੇ ਤਾਂ ਸੁਣਨਾ ਪੈਂਦਾ ਹੈ।
ਹਾਂਜੀ।
ਮਤਲਬ ਪੇਸ਼ੈਂਸ ਚਾਹੀਦੀ ਹੈ ਨਾ।
ਫਿਰ ਇਹ ਸੁਣ ਲੈਂਦੇ ਹਾਂ, ਲੇਕਿਨ ਬਦਨਾਮੀ ਜ਼ਿਆਦਾ ਹੁੰਦੀ ਹੈਗੀ। ਸ਼ਹਿਰ ਛੋਟੇ ਨੇ ਪਰ ਗੱਲਾਂ ਵੱਡੀਆਂ ਹੋ ਜਾਂਦੀਆਂ ਨੇ ਇੱਥੇ, ਤਾਂ ਕਰਕੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਫੇਸ ਕਰਨੀਆਂ ਪੈਂਦੀਆਂ ਨੇ, ਲੇਕਿਨ ਇਹਨੂੰ ਇਗਨੋਰ ਕਰਕੇ ਚੱਲਦੇ ਆਂਗੇ।
ਓਕੇ। ਓਕੇ, ਵੈਸੇ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਰਹਿਣ ਵਾਲੇ ਅਸੀਂ ਵੈਸੇ ਤਾਂ ਲਹਿਰੇ ਗਾਗੇ ਦੇ ਹਾਂ, ਲਵੇ ਪਿੰਡ ਖੰਡੇਬਾਦ ਹੈ।
ਓਕੇ।
ਵੈਸੇ ਅਸੀਂ ਪਟਿਆਲੇ ਰਹਿੰਦੇ ਹੈਗੇ 8 ਸਾਲ ਤੋਂ।
ਓਕੇ, ਮਤਲਬ ਪਿੰਡ ਤੋਂ ਸ਼ਹਿਰ ਵੱਲ ਨੂੰ ਆਏ ਹੋ।
ਹਾਂਜੀ, ਪਿੰਡ ਤੋਂ ਸ਼ਹਿਰ ਵੱਲ ਨੂੰ ਆਏ।
ਤੇ ਉਹਦੇ ਵਿੱਚ ਜਦੋਂ ਤੁਸੀਂ ਪਿੰਡ 'ਚ ਰਹਿੰਦੇ ਸੀ ਤੇ ਹੁਣ ਸ਼ਹਿਰ 'ਚ ਰਹਿੰਦੇ ਹੋ, ਉਹਦੇ ਵਿੱਚ ਜਿਹੜਾ ਵਿਚਕਾਰ ਦਾ ਸਮਾਂ ਸੀ ਉਹ ਕਿਵੇਂ ਦਾ ਲੰਘਿਆ ਤੁਹਾਡਾ?
ਵਿਚਕਾਰ ਦਾ ਸਮਾਂ ਤਾਂ ਦੇਖੋ ਸਕੂਲ ਟਾਈਮ ਦਾ ਹੀ ਸੀਗਾ। ਸਕੂਲ ਟਾਈਮ 'ਚ ਵੀ ਆਪਾਂ ਸਟਾਰਟ ਕਰਦੇ ਸੀ, ਟਿਕਟੋਕ ਹੋ ਗਿਆ, YouTube ਹੋ ਗਿਆ, ਲੇਕਿਨ ਉਦੋਂ ਬਹੁਤ ਚੀਜ਼ ਦਾ ਬਹੁਤ ਕਰੇਜ਼ ਘੱਟ ਸੀਗਾ।
ਜੀ। ਜੀ।
ਲੇਕਿਨ ਮੈਂ 10th class ਤੋਂ ਸ਼ੇਅਰ ਮਾਰਕੀਟ ਦੇ ਵਿੱਚ ਆਗਾ, ਤਾਂ ਉਸ ਤੋਂ ਵਧੀਆ ਜਿਵੇਂ ਕਰੋਨਾ ਟਾਈਮ ਸੀਗਾ, ਉਸ ਤੋਂ ਬਾਅਦ ਮੈਂ ਸ਼ੇਅਰ ਮਾਰਕੀਟ ਦੇ ਵਿੱਚ ਆ ਗਿਆ, ਤਾਂ ਉਸ ਤੋਂ ਬਾਅਦ ਸਾਡਾ ਮਤਲਬ ਥੋੜ੍ਹਾ ਲਾਈਫ ਸਟਾਈਲ ਚੇਂਜ ਹੋ ਗਿਆ।
ਓਕੇ। ਹੂੰ। ਓਕੇ, ਸਕੂਲ ਦੇ ਵਿੱਚ ਕੋਈ ਪੱਕਾ ਆੜੀ ਹੋਵੇ ਜੋ ਤੁਹਾਡੇ ਨਾਲ ਅੱਜ ਵੀ ਖੜਾ?
ਪੱਕਾ ਆੜੀ ਸਾਰੀ ਹੁਣ ਪੱਕੇ ਆੜੀ ਨੇ, ਇੱਕ ਦਾ ਨਾਮ ਲਵਾਂਗੇ ਤਾਂ ਬਾਕੀ ਗੁੱਸੇ ਹੋ ਜਾਣਗੇ।
ਨਹੀਂ ਨਹੀਂ, ਸਾਨੂੰ ਇੱਕ ਦੱਸੋ, ਅਸੀਂ ਤੁਹਾਡੀ ਅੱਜ ਲੜਾਈ ਕਰਵਾਉਣੀ।
ਇੱਕ ਤਾਂ ਹੀ ਕੋਈ ਹੈ ਨਹੀਂ ਵੈਸੇ, ਵੈਸੇ ਸਾਰੇ ਪੱਕੇ ਆੜੀ ਨੇ, ਆਪਾਂ ਨੂੰ ਸਾਰੇ ਸਪੋਰਟ ਕਰਦੇ ਨੇ।
ਓਕੇ, ਕਿੰਨਾ ਕੁ ਪਿਆਰ ਹੈ ਤੁਹਾਡਾ ਤੁਹਾਡੇ ਯਾਰਾਂ ਦੋਸਤਾਂ ਨਾਲ? ਕਿਉਂਕਿ ਅੱਜ ਦੇ ਟਾਈਮ 'ਚ ਕਹਿ ਦੋ ਜੇ ਆਪਾਂ ਸੋਸ਼ਲ ਮੀਡੀਆ ਤੇ ਹੈਗੇ ਆ ਤਾਂ ਤੁਹਾਡੇ ਨਾਲ ਤੁਹਾਡੇ ਯਾਰ ਬੇਲੀ ਖੜੇ ਹੁੰਦੇ ਨੇ ਨਾ, ਪਰ ਐਂਟੀ ਵੀ ਹੋਈ ਹੋ ਜਾਂਦੇ ਨੇ ਕਈ ਵਾਰ। ਪਰ ਤੁਹਾਡਾ ਕੀ ਐਕਸਪੀਰੀਅੰਸ ਤੁਹਾਡੇ ਦੋਸਤਾਂ ਨਾਲ?
ਦੋਸਤਾਂ ਨਾਲ ਤਾਂ ਦੇਖੋ ਜੀ ਐਵੇਂ ਦਾ ਐਕਸਪੀਰੀਅੰਸ ਆ, ਸਾਰਾ ਦਿਨ ਘੁੰਮਦੇ ਰਹਿੰਦੇ ਹਾਂ, ਦਿਨ ਵੀ ਥੋੜ੍ਹਾ ਪੈ ਜਾਂਦਾ ਹੈ ਘੁੰਮਣ ਲੱਗੇ, ਤਾਂ ਕਰਕੇ ਇਹੀ ਚੀਜ਼ ਆਪਾਂ ਨੂੰ ਬੂਸਟ ਅਪ ਕਰਦੀ ਹੈਗੀ।
ਹੂੰ। ਓਕੇ।
ਸਪੋਰਟ ਸਾਰੇ ਕਰਦੇ ਨੇ ਆਪਾਂ ਨੂੰ, ਪਰ ਹੁਣ ਆਪਾਂ ਨੂੰ ਨਹੀਂ ਪਤਾ ਹੁੰਦਾ ਕੌਣ ਕਿਵੇਂ ਦਾ ਹੈਗਾ, ਲੇਕਿਨ ਸਾਰੇ ਆਪਾਂ ਨੂੰ ਦਿਲੋਂ ਪਿਆਰ ਕਰਦੇ ਨੇ, ਸਾਰੇ ਸਪੋਰਟ ਕਰਦੇ ਨੇ।
ਜੀ। ਚਲੋ ਚੰਗੀ ਗੱਲ ਹੈ ਵੀ ਮਤਲਬ ਆਡੀਅੰਸ ਹੀ ਤੁਹਾਨੂੰ ਪਿਆਰ ਕਰਨ ਵਾਲੀ ਹੁੰਦੀ ਹੈ ਤੇ ਆਡੀਅੰਸ ਹੀ ਜਿਹੜੀ ਤੁਹਾਨੂੰ ਨੀਚੇ ਸੁੱਟ ਦਿੰਦੀ ਹੈ ਨਾ।
ਹਾਂਜੀ।
ਤੇ ਕਦੇ ਐਵੇਂ ਹੋਇਆ ਕਿ ਤੁਸੀਂ ਕਿਸੇ ਕੁੜੀ ਨੂੰ ਪਸੰਦ ਕਰਦੇ ਹੋ ਪਰ ਤੁਸੀਂ ਇਹ ਸੋਚਿਆ ਹੋਵੇ ਕਿ ਨਹੀਂ ਯਾਰ ਬੇਇੱਜ਼ਤੀ ਹੋ ਜਾਣੀ ਕਿਉਂਕਿ ਐਜ਼ ਅ Influencer ਮੇਰੀ ਥੋੜੀ ਜਿਹੀ ਇਮੇਜ ਬਣੀ ਹੋਈ ਹੈ, ਇਹ ਕਦੇ ਹੋਇਆ ਤੁਹਾਡੇ ਨਾਲ?
ਘਰਦਿਆਂ ਤੋਂ ਡਰ ਕੇ ਚੱਲਦੇ ਆਂਗੇ ਜੀ।
ਨਹੀਂ, ਇਹ ਤੇ ਹੋ ਹੀ ਨਹੀਂ ਸਕਦਾ ਕਿ ਤੁਸੀਂ ਕਦੇ ਕਿਸੇ ਮਤਲਬ ਤੁਹਾਨੂੰ ਕਦੇ ਕੋਈ ਕੁੜੀ ਸੋਹਣੀ ਲੱਗੀ, ਇੰਜ ਦੱਸੋ ਪਹਿਲਾਂ।
ਲੱਗੀ।
ਇਹ ਤਾਂ ਝੂਠ ਹੈ। ਚਲੋ ਐਂ ਦੱਸੋ, ਕਿੰਨੀਆਂ ਸਹੇਲੀਆਂ ਤੁਹਾਡੀਆਂ?
ਨਹੀਂ, ਕੋਈ ਸਹੇਲੀ ਨਹੀਂ।
ਕੋਈ ਸਹੇਲੀ ਨਹੀਂ ਹੈਗੀ, ਯਾਰ ਬੇਲੀ ਬਸ?
ਯਾਰ ਵੈਲੀ ਬਸ।
ਸਾਰਾ ਟਾਈਮ ਉਹਨਾਂ ਨਾਲ ਹੀ ਲੰਘਾ ਦਿੰਦੇ ਹੋ?
ਹਾਂ, ਸਾਰਾ ਟਾਈਮ ਉਹਨਾਂ ਨਾਲ ਹੀ।
ਮਤਲਬ ਸਾਰਾ ਟਾਈਮ ਤੁਸੀਂ ਇੰਸਟਾਗ੍ਰਾਮ ਨੂੰ ਦਿੰਦੇ ਹੋ ਜਾਂ ਮਤਲਬ ਵਿੱਚ ਕੋਈ ਕੰਮ ਵੀ ਕਰਦੇ ਹੋ?
ਕੰਮ ਸਾਡਾ ਸ਼ੇਅਰ ਮਾਰਕੀਟ ਦਾ ਕੰਮ ਹੈ ਵੈਸੇ, ਨਾਲ ਨਾਲ ਮੈਂ UPSC ਦੀ ਤਿਆਰੀ ਕਰ ਰਿਹਾ ਹੈਗਾ।
ਓਕੇ। ਓਕੇ, ਫਿਰ ਤੁਸੀਂ ਇੰਸਟਾਗ੍ਰਾਮ ਤੇ ਕਿਵੇਂ ਰੀਲਸ ਬਣਾ ਲੈਂਦੇ ਹੋ ਯੂਪੀਐਸਸੀ?
ਅਤੇ ਇਹ ਬਸ ਮੈਨੇਜ ਕਰਨਾ ਪੈਂਦਾ ਹੁਣ ਸਾਰੀਆਂ ਚੀਜ਼ਾਂ ਨੂੰ, ਇੰਸਟਾਗ੍ਰਾਮ ਵੀ, YouTube ਵੀ, ਸਨੈਪਚੈਟ ਵੀ, ਸਾਰਾ ਮੈਨੇਜ ਕਰਨਾ ਪੈਂਦਾ ਹੈ।
ਓਕੇ। ਚਾਰ ਚਾਰ ਐਪ ਤੁਸੀਂ ਇੱਕੋ ਟਾਈਮ ਤੇ ਮੈਨੇਜ ਕਰ ਰਹੇ ਹੋ ਤੇ ਉੱਤੋਂ ਤੁਸੀਂ ਯੂਪੀਐਸਸੀ ਦੀ ਤਿਆਰੀ ਕਰ ਰਹੇ ਹੋ।
ਹਾਂਜੀ, ਅਤੇ ਬਾਕੀ ਸ਼ੇਅਰ ਮਾਰਕੀਟ ਵੀ ਕਰ ਰਹੇ ਹੈਗੇ।
ਓਕੇ।
ਬੇਸਿਕਲੀ ਇਹੀ ਇਨਕਮ ਸੋਰਸ ਹੈਗਾ। 10th class ਤੋਂ ਬਾਅਦ ਮੈਨੇ ਘਰੋਂ 1 ਰੁਪਈਆ ਵੀ ਨਹੀਂ ਮੰਗਿਆ, ਆਪਦਾ ਸਾਰਾ ਲਾਈਫ ਸਟਾਈਲ ਆਪ ਹੀ ਸਾਰਾ ਕ੍ਰੀਏਟ ਕੀਤਾ ਮੈਨੇ।
ਓਕੇ, ਤੁਸੀਂ Influencer ਕਿਉਂ ਬਣਨਾ ਚਾਹੁੰਦੇ ਹੋ, ਪੈਸਾ ਜਾਂ ਫੇਮ?
ਹਾਂਜੀ। ਤੁਸੀਂ ਚਾਹੇ ਦੋਨੇ ਚੀਜ਼ਾਂ ਲਗਾ ਲਓ, ਪੈਸਾ ਵੀ ਫੇਮ ਵੀ, ਕਿਉਂਕਿ ਇਹ ਚੀਜ਼ ਦੇ ਵਿੱਚ ਜ਼ਿਆਦਾਤਰ ਮੈਨੂੰ ਐਂ ਲੱਗਦਾ ਜਿੰਨੇ ਲੋਕ ਮਿਲਦੇ ਨੇ, ਯੂਨੀਵਰਸਿਟੀ ਲਾ ਲਓ, ਖਾਲਸਾ ਕਾਲਜ ਲਾ ਲਓ, ਜਿੰਨੇ ਵੀ ਕਾਲਜਾਂ ਜਾਂਦੇ ਹਾਂ, ਸਾਰੇ ਆਪਾਂ ਨੂੰ ਪਿਆਰ ਕਰਦੇ ਨੇ, ਸਾਰੇ ਮਿਲਦੇ ਨੇ, ਤਾਂ ਉਹ ਚੀਜ਼ ਆਪਾਂ ਨੂੰ ਬਹੁਤ ਮੋਟੀਵੇਸ਼ਨ ਦਿੰਦੀ ਹੈ ਕਿ ਵੀ ਤੁਸੀਂ ਰੀਲਸ ਪਾਉਂਦੇ ਹੋ, ਬਹੁਤ ਸੋਹਣੇ ਲੱਗਦੇ ਹੋ, ਕੁੜੀਆਂ ਮੈਸੇਜ ਕਰਦੀਆਂ ਉਹ।
ਹੂੰ। ਜੀ। ਜੀ। ਕੁੜੀਆਂ ਤੇ ਮੈਂ ਹੀ ਗੱਲ ਹੈ ਨਾ, ਜਦੋਂ ਤੁਸੀਂ ਯੂਨੀਵਰਸਿਟੀ ਜਾਂਦੇ ਹੋ, ਤੁਹਾਨੂੰ ਕਿਸੇ ਨੇ ਵੇਖ ਲਿਆ, ਫਿਰ ਤੁਹਾਨੂੰ ਕਿਸੇ ਨੇ ਵੇਖ ਕੇ ਮੈਸੇਜ ਕੀਤਾ, ਅੱਜ ਮੈਂ ਤੁਹਾਨੂੰ ਦੇਖਿਆ ਸੀ, ਤੁਸੀਂ ਵਾਈਟ ਸ਼ਰਟ 'ਚ ਬੜੇ ਸੋਹਣੇ ਲੱਗਦੇ ਸੀ?
ਹਾਂਜੀ, ਕਰਦੀਆਂ ਨੇ, ਬਹੁਤ ਮੈਸੇਜ ਕਰਦੀਆਂ ਨੇ।
समझ रहे हो? समझ रहे हो आप?
ਕਿਵੇਂ ਦਾ ਐਕਸਪੀਰੀਅੰਸ ਹੁੰਦਾ ਜਦੋਂ ਫਿਰ ਤੁਸੀਂ ਐਵੇਂ ਆਂਦੇ ਜਾਂਦੇ ਹੋ?
ਐਕਸਪੀਰੀਅੰਸ ਪ੍ਰਾਊਡ ਮੂਮੈਂਟ ਲੱਗਦਾ ਮੈਨੂੰ ਤਾਂ, ਛਾਤੀ ਚੌੜੀ ਹੋ ਜਾਂਦੀ ਵੀ ਕਿਆ ਬਾਤ ਹੈ।
ਵਾਹ, ਚੰਗੀ ਗੱਲ ਹੈ।
ਚੰਗੀ ਗੱਲ ਹੈ।
ਤੇ ਪਰ ਅੱਜ ਕੱਲ੍ਹ ਨੇ ਕਹਿ ਦੋ ਕਿ ਸੋਸ਼ਲ ਮੀਡੀਆ ਤੇ ਲੱਚਰਤਾ ਹੀ ਹੈ, ਤੁਸੀਂ ਕਿਵੇਂ ਦਾ ਕੰਟੈਂਟ ਮਤਲਬ ਪਸੰਦ ਕਰਦੇ ਹੋ?
ਅਸੀਂ ਫੇਸ ਵੈਲਿਊ ਜ਼ਿਆਦਾ ਪ੍ਰਮੋਟ ਕਰਦੇ ਹਾਂ, ਕੋਈ ਲੱਚਰਤਾ ਵਾਲਾ ਵੈਸੇ ਹੈ ਨਹੀਂ, ਜਿੰਮ ਪ੍ਰਮੋਟ ਕਰ ਦਿੰਦੇ ਹੈਗੇ, ਆਪਦੀ ਐ ਫੇਸ ਵੈਲਿਊ ਜ਼ਿਆਦਾ ਪ੍ਰਮੋਟ ਕਰਦੇ ਹੈਗੇ।
ਓਕੇ। ਓਕੇ, ਮਤਲਬ ਜਦੋਂ ਤੁਸੀਂ ਇਨ ਫਿਊਚਰ ਕੁਝ ਪ੍ਰਮੋਟ ਕਰਨਾ ਹੋਵੇ, ਕੁਝ ਚੰਗਾ ਸਾਡੀ ਨੌਜਵਾਨ ਪੀੜ੍ਹੀ ਨੂੰ, ਹਨਾ, ਤੇ ਉਹਦੇ ਲਈ ਫਿਰ ਤੁਸੀਂ ਕੀ ਕਰੋਗੇ?
ਚੰਗਾ ਜੀ, ਕੋਈ ਤਾਂ ਸੇਵਾ 'ਚ ਅਸੀਂ ਹੁਣ ਲੱਗਣ ਦੀ ਸੋਚਦੇ ਹੈਗੇ ਵੀ ਲੋਕਾਂ ਦੀ ਸੇਵਾ ਕਰੀਏ, ਜਿਵੇਂ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹਨਾਂ ਨੂੰ ਉਹ ਕਰੀਏ ਮਤਲਬ, ਅਤੇ ਜਿਵੇਂ ਕੋਈ ਗਰੀਬ ਘਰ 'ਚ ਉਹਨੂੰ ਅਸੀਂ ਪ੍ਰੋਵਾਈਡ ਕਰੀਏ ਚੀਜ਼ਾਂ, ਇਹ ਅਸੀਂ ਕੋਸ਼ਿਸ਼ ਕਰਦੇ ਹਾਂ, ਲੇਕਿਨ ਹਾਲੇ ਸਟੂਡੈਂਟ ਹੋਣ ਦੇ ਨਾਲ ਨਾਲ ਕਰਨਾ ਬਹੁਤ ਔਖਾ ਹੈ ਹਾਲੇ, ਤਾਂ ਕਰਕੇ ਇਨ ਫਿਊਚਰ ਆਪਾਂ ਜ਼ਰੂਰ ਕਰਾਂਗੇ।
ਓਕੇ। ਜੀ। ਜੀ। ਓਕੇ, ਕਿੰਨਾ ਕੁ ਤੁਸੀਂ ਕਮਾ ਲੈਂਦੇ ਹੋ ਸੋਸ਼ਲ ਮੀਡੀਆ ਤੋਂ?
ਸੋਸ਼ਲ ਮੀਡੀਆ ਤੋਂ ਬਾਅਦ ਡੇਲੀ ਦਾ ਖਰਚਾ ਤੁਰੀ ਜਾਂਦਾ ਜੀ।
ਫਿਰ ਵੀ ਮਤਲਬ ਇਹ ਨਾ ਹੋਵੇ ਨਾ ਕਿ ਤੁਹਾਨੂੰ ਵੇਖ ਕੇ ਕੋਈ ਆਏ ਕਿ, ਕਿਉਂਕਿ ਦੱਸ ਤਾਂ ਦਿਓ ਨਾ ਜੋ ਰਿਐਲਿਟੀ ਕਿ ਯਾਰ ਸਾਨੂੰ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ, ਕਿਉਂਕਿ ਇਹ ਨਹੀਂ ਹੈਗਾ ਮਤਲਬ ਮੋਸਟਲੀ ਜੇ ਕੋਈ ਫੇਮਸ ਬੰਦਾ ਹੈ ਨਾ, ਈਵਨ ਕਿ ਬਾਲੀਵੁੱਡ ਵੀ ਲਗਾ ਲਓ, ਕਿਸੇ ਨੂੰ ਲੋਕ ਬਖਸ਼ਦੇ ਨਹੀਂ ਹੈਗੇ, ਗਾਲਾਂ ਸਭ ਨੂੰ ਪੈਂਦੀਆਂ ਨੇ, ਹਨਾ, ਤਾਂ ਸਾਰਿਆਂ ਨੂੰ ਇਹ ਲੱਗਦਾ ਕਿ ਬੜਾ ਆਸਾਨ ਹੈ ਸੋਸ਼ਲ ਮੀਡੀਆ ਤੇ।
ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਕਿ ਆਸਾਨ ਹੈ ਸੋਸ਼ਲ ਮੀਡੀਆ ਤੇ ਕੰਮ ਕਰਨਾ?
ਨਹੀਂ, ਸੋਸ਼ਲ ਮੀਡੀਆ 'ਤੇ ਆਸਾਨ ਤਾਂ ਨਹੀਂ ਹੈਗਾ ਕੰਮ ਕਰਨਾ, ਕਿਉਂਕਿ ਇਹ ਟਾਈਮ ਮੰਗਦਾ ਹੈਗਾ।
ਜੀ।
ਟਾਈਮ ਦੇਣਾ ਹਰ ਇੱਕ ਚੀਜ਼ ਨੂੰ ਬਹੁਤ ਜ਼ਰੂਰੀ ਹੈ, ਚਾਹੇ ਫੈਮਿਲੀ ਨੂੰ ਲਾ ਲਓ, ਸੋਸ਼ਲ ਮੀਡੀਆ ਨੂੰ ਲਾ ਲਓ, ਸਟੱਡੀ ਨੂੰ ਲਾ ਲਓ।
ਹੂੰ।
ਟਾਈਮ ਦੇਵਾਂਗੇ ਆਪਾਂ ਨੂੰ ਇਨਕਮ ਵੀ ਦਊਗਾ, ਰਿਸਪੈਕਟ ਵੀ ਦਊਗਾ।
ਜੀ।
ਆਪਾਂ ਰਿਸਪੈਕਟ ਕਰਾਂਗੇ ਉਹ ਚੀਜ਼ ਦੀ ਤਾਂ ਅਗਲਾ ਵੀ ਰਿਸਪੈਕਟ ਹੀ ਕਰੂਗਾ।
ਓਕੇ।
ਤਾਂ ਕਰਕੇ ਮੈਨੂੰ ਲੱਗਦਾ ਹੈਗਾ ਹਰ ਚੀਜ਼ ਔਖੀ ਹੁੰਦੀ ਹੈਗੀ, ਕੋਈ ਚੀਜ਼ ਸੌਖੀ ਨਹੀਂ ਹੁੰਦੀ ਹੈਗੀ ਇੱਥੇ ਕਰਨ 'ਚ।
ਜੀ।
ਤਾਂ ਕਰਕੇ ਸਾਰਾ ਮੈਨੇਜ ਕਰਕੇ ਚੱਲਾਂਗੇ ਤਾਂ ਆਪਾਂ ਜ਼ਿੰਦਗੀ 'ਚ ਅੱਗੇ ਵਧਾਂਗੇ। ਰਹੀ ਗੱਲ ਕਮਾਉਣ ਦੀ, ਇਹ ਡੇਲੀ ਦਾ ਖਰਚਾ ਤੁਰੀ ਜਾਂਦਾ ਜੀ, ਤੁਸੀਂ ਐਂ ਲਾ ਲਓ ਬਸ ਥੋੜ੍ਹੇ ਬਹੁਤੇ ਬਣ ਜਾਂਦੇ ਨੇ।
ਓਕੇ। ਤੇ ਜਦੋਂ ਤੁਸੀਂ ਨਵੇਂ-ਨਵੇਂ ਇੰਸਟਾਗ੍ਰਾਮ ਤੇ ਫੇਮਸ ਹੋਏ ਸੀ ਤੇ ਤੁਹਾਡੇ ਕਿਸੇ ਕਾਲਜ ਦੇ ਟੀਚਰ ਨੇ ਕਿਹਾ ਸੀ ਵੀ ਮੈਂ ਤੇਰੀ ਵੀਡੀਓ ਦੇਖੀ ਸੀ?
ਹਾਂਜੀ।
ਟੀਚਰ ਦਾ ਤੁਹਾਨੂੰ ਕੀ ਇੰਸੀਡੈਂਟ ਦੱਸੀਏ ਜੀ, ਅੱਜ ਹੀ ਹੋ ਕੇ ਹਟਿਆ ਗਾ। ਉਹ ਅਸੀਂ ਕਲਾਸ 'ਚ ਇੱਕ ਵੀਡੀਓ ਪਾਤੀ, ਜਿਵੇਂ ਹੁੰਦਾ ਆਪਾਂ ਫਰੈਂਡਸ ਨਾਲ ਪਾ ਦਿੰਦੇ ਹਾਂ, ਉਹ ਕਿਤੇ ਅੱਗੇ ਪ੍ਰੋਫੈਸਰ ਖੜ੍ਹੇ ਸੀਗੇ, ਉਹ ਵੀਡੀਓ ਹੋ ਗਈ ਵਾਇਰਲ।
ਜੀ। ਓਕੇ। ਓਕੇ।
ਵਾਇਰਲ ਹੋਣ ਤੋਂ ਬਾਅਦ ਉਹ ਟੀਚਰਾਂ ਤੱਕ ਪਹੁੰਚ ਗਈ ਅਤੇ ਅੱਜ ਟੀਚਰ ਕਹਿੰਦੇ ਤੁਹਾਡੀ ਕੰਪਲੇਂਟ ਆਈ ਹੈ। ਤਾਂ ਕਰਕੇ ਉਹ ਚੀਜ਼ ਸਾਨੂੰ ਐਂ ਲੱਗ,
ਇਹੋ ਜਿਹਾ ਕੀ ਪਾ ਦਿੱਤਾ ਸੀ ਜਿਹੜੇ ਟੀਚਰਸ ਨੂੰ ਬੋਲਣਾ ਪਿਆ?
ਅਸੀਂ ਬਸ ਮੀਮ ਨਹੀਂ ਹੁੰਦਾ ਜਿਵੇਂ ਅਸੀਂ ਆਪਦੀ ਬਣਾ ਕੇ ਪਾਈ ਸੀ, ਟੀਚਰ ਨੂੰ ਵਿੱਚ ਨਹੀਂ ਲਿੱਤਾ, ਲੇਕਿਨ ਟੀਚਰ ਪੜ੍ਹਾ ਰਹੇ ਸੀ, ਲੇਕਿਨ ਸਾਰੇ ਟੀਚਰ ਵਧੀਆ ਪਿਆਰ ਕਰਦੇ ਨੇ ਮੈਡਮਾਂ, ਤਾਂ ਕਰਕੇ ਸਰ ਥੋੜ੍ਹੇ ਜਿਹੇ ਲੱਗਦੇ ਨੇ।
ਓਕੇ। ਓਕੇ। ਓਕੇ, ਮਤਲਬ ਮੈਡਮਾਂ ਹੀ ਕਿਉਂ ਪਿਆਰ ਕਰਦੀਆਂ ਨੇ? ਆਹ ਦੇਖ ਲਓ ਜਿਹੜੇ ਤੁਹਾਡੇ ਹੁਣ
ਨਹੀਂ ਮੈਡਮ ਫਿਰ ਆਪਾਂ ਸਟੱਡੀ 'ਚ ਬਹੁਤ ਵਧੀਆ ਨਾ, ਤੁਹਾਨੂੰ ਜਿਵੇਂ ਦੱਸਿਆ UPSC ਤਿਆਰੀ ਕਰ ਅਸਾਈਨਮੈਂਟ
ਉਹ ਤੇ ਫਿਰ ਮੈਂ ਸਾਰੇ ਵੇਲੇ ਕੀ ਹੋ ਜਾਂਦਾ ਉਹਨਾਂ ਵੇਲੇ ਤੁਹਾਡਾ ਮਨ ਕਰਦਾ ਨਹੀਂ?
ਸਰ ਨੂੰ ਫਿਰ।
ਇੱਕ ਸਹੀ ਸੀ ਗੱਲ ਦੱਸਣਾ, ਜਦੋਂ ਤੁਸੀਂ ਕਲਾਸ 'ਚ ਜਾਂਦੇ ਹੋ, ਠੀਕ ਹੈ, ਤੁਸੀਂ ਮੈਡਮਾਂ ਕਰਕੇ ਜਾਂਦੇ ਹੋ ਜਾਂ ਤੁਹਾਡਾ ਮਨ ਕਰਦਾ ਪੜ੍ਹਨ ਨੂੰ?
ਹਾਂਜੀ। ਨਹੀਂ, ਅਸੀਂ ਯਾਰਾਂ ਦੋਸਤਾਂ ਕਰਕੇ ਪੜ੍ਹਦੇ ਹਾਂ।
ਅੱਛਾ, ਯਾਰਾਂ ਦੋਸਤਾਂ ਕਰਕੇ ਪੜ੍ਹਦੇ ਹੋ।
ਹਾਂਜੀ। ਨਹੀਂ, ਯਾਰਾਂ ਦੋਸਤਾਂ ਨੂੰ ਨਾਲ ਪੜ੍ਹਾਉਂਦੇ ਆ ਵੀ ਤੁਸੀਂ ਪੜ੍ਹੋ।
ਅੱਛਾ, ਤੇ ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਜਦੋਂ ਟੀਚਰਸ ਹੁੰਦੇ ਨੇ, ਮਤਲਬ ਫੀਮੇਲ ਸਟਾਫ ਹੁੰਦਾ, ਉਹ ਤੁਸੀਂ ਜਾਂਦੇ ਹੋ, ਪਰ ਤੁਹਾਡੀ ਮੇਲ ਸਟਾਫ ਨਾਲ ਬਣਦੀ ਨਹੀਂ, ਉਹ ਕਿਉਂ ਨਹੀਂ ਬਣਦੀ?
ਹਾਂਜੀ। ਇਹ ਤਾਂ ਜੀ ਸਾਨੂੰ ਵੀ ਨਹੀਂ ਪਤਾ ਹੁਣ ਕਾਹਤੋਂ ਨਹੀਂ ਆਉਂਦੀ।
<laughs> ਕਿਉਂ, ਮਤਲਬ ਕਿ ਸਾਰੀ ਅਟੈਂਸ਼ਨ ਤੁਸੀਂ ਲੈ ਜਾਂਦੇ ਹੋ?
ਇਹ ਨਹੀਂ ਪਤਾ ਸਾਨੂੰ ਸਰ, ਹੁਣ ਜਿਵੇਂ ਸਰ ਬੋਲਦੇ ਨੇ ਅਸੀਂ ਤੁਹਾਨੂੰ ਆ ਕੇ ਦੱਸਿਆ।
ਓਕੇ।
ਹਾਂਜੀ।
ਤੇ ਤੁਸੀਂ ਆਪਣੇ ਮਤਲਬ ਜੇ ਕਹਿ ਦੋ ਸੋਸ਼ਲ ਮੀਡੀਆ ਤੇ ਫੇਮਸ ਹੋਣਾ ਚਾਹੁੰਦੇ ਹੋ, ਹਨਾ, ਤੇ ਹੋ ਵੀ ਰਹੇ ਹੋ, ਅੱਛੇ ਫੋਲੋਅਰਸ ਨੇ ਤੁਹਾਡੇ, ਤਾਂ ਤੁਸੀਂ ਆਪਣਾ ਆਈਡਲ ਕਿਹਨੂੰ ਮੰਨਦੇ ਹੋ?
ਅਸੀਂ ਆਈਡਲ ਤਾਂ ਨਹੀਂ ਮੰਨਦੇ ਕਿਸੇ ਨੂੰ, ਲੇਕਿਨ ਜਿਵੇਂ ਰੀਲਸ ਦੇ ਉੱਪਰ ਆਈ ਜਾਂਦੇ ਨੇਗੇ ਸਾਰੇ ਕ੍ਰੀਏਟਰਸ, ਉਹਨਾਂ ਨੂੰ ਦੇਖ ਦੇਖ ਕੇ ਉਵੇਂ ਚੱਲੀ ਜਾਂਦੇ ਹੈਗੇ, ਕੋਈ ਆਪਾਂ ਨੂੰ ਦੇਖ ਕੇ ਚੱਲੀ ਜਾਂਦਾ।
ਜੀ। ਓਕੇ।
ਹਾਂਜੀ।
ਓਕੇ, ਕਦੇ ਮਤਲਬ ਇਦਾਂ ਹੋਇਆ ਕਿ ਮੋਸਟਲੀ ਇਦਾਂ ਹੁੰਦਾ ਕਿ ਸੋਸ਼ਲ ਮੀਡੀਆ ਤੋਂ ਸਿੰਗਰਸ ਵਗੈਰਾ ਅਪਰੋਚ ਕਰ ਲੈਂਦੇ ਨੇ, ਤੁਹਾਨੂੰ ਕਦੇ ਅਪਰੋਚ ਕੀਤੀ ਜਾਂ ਕਿਸੇ ਦਾ ਕਾਲ ਮੈਸੇਜ ਜਾਂ ਫਿਰ ਐਪਰੀਸ਼ੀਏਟ ਕਰਨ ਦੇ ਲਈ ਕਿਸੇ ਦਾ ਕਾਲ ਮੈਸੇਜ ਆਇਆ ਹੋਵੇ?
ਹਾਂਜੀ, ਆਉਂਦੇ ਨੇ ਮੈਸੇਜ। ਹਸਤਿੰਦਰ ਨੇ ਵੀ ਐਪਰੀਸ਼ੀਏਟ ਕੀਤਾ ਆਪਣੀ ਵੀਡੀਓ ਨੂੰ, ਸ਼ੇਅਰ ਕੀਤਾ, ਸ਼੍ਰੀ ਬਰਾੜ ਨੇ ਵੀ ਸ਼ੇਅਰ ਕੀਤਾ ਸੀ ਵੀਡੀਓ ਦੇ ਵਿੱਚ।
ਓਕੇ। ਓਕੇ।
ਬਾਕੀ ਜੇ ਨਿਮਰਤ ਖੈਰਾ ਕਰਦੇ ਤਾਂ ਬਹੁਤ ਵਧੀਆ।
<laughs> ਨਿਮਰਤ ਖਹਿਰਾ ਹੀ ਕਿਉਂ ਕਰਵਾਣੀ ਹੈ?
ਉਹ ਵਧੀਆ ਲੱਗਦੇ ਨੇ, ਮਤਲਬ ਉਹਨਾਂ ਦਾ ਲੁੱਕ ਵਾਈਜ਼ ਲਾ ਲਓ ਤੁਸੀਂ।
ਅੱਛਾ, ਮਤਲਬ ਨਿਮਰਤ ਖਹਿਰਾ ਹੀ ਤਾਂ ਸਭ ਮੁੰਡਿਆਂ ਨੂੰ ਕਿਉਂ ਚੰਗੀ ਲੱਗਦੀ ਹੈ ਅੱਜ ਦੇ ਟਾਈਮ?
ਇੱਕ ਤਾਂ ਸਾਦਗੀ ਬਹੁਤ ਸੋਹਣੀ ਹੈ ਜੀ ਉਹਨਾਂ ਦੀ।
ਸਾਦਗੀ ਤੁਸੀਂ ਵੇਖਦੇ ਹੋ?
ਹਾਂ, ਅਸੀਂ ਉਹਦੀ ਫਿਲਮ ਦੇਖੀਆਂ ਨੇ ਅਤੇ ਸੌਂਗਸ 'ਚ ਵੀ ਜਿਵੇਂ ਆਏ ਨੇਗੇ।
ਨਹੀਂ, ਮਤਲਬ ਮੁੰਡੇ ਹੁੰਦੇ ਜਿਹੜੇ ਸਾਦਗੀ ਵੇਖਦੇ ਨੇ ਜਾਂ ਕੁੜੀ ਨੂੰ ਸੋਹਣਾ ਵੇਖਦੇ ਨੇ?
ਉਹ ਇਕੱਠਿਆਂ ਦੇਖਦੇ ਨੇ, ਸਾਦਗੀ ਵੀ ਅਤੇ ਸੋਹਣਾ ਵੀ।
ਸਾਦਗੀ ਤੇ ਸੋਹਣਾ ਹੋਣਾ ਵੱਖਰੀ ਵੱਖਰੀ ਗੱਲ ਹੈ।
ਸਾਦਗੀ ਦੇਖੋ ਜੀ, ਉਹਨਾਂ ਦੀ ਜਿਵੇਂ ਲੁੱਕ ਹੈਗੀ ਹੈ ਨਾ, ਗੁੱਤ ਕਰਕੇ ਰੱਖਦੇ ਨੇ, ਉਹ ਸਾਦਗੀ 'ਚ ਆ ਗਈ।
ਜੀ। ਜੀ।
ਸੋਹਣਾ ਜੀ ਰੰਗ ਰੂਪ ਨੈਣ ਨਕਸ਼, ਉਹ ਸੋਹਣੇ 'ਚ ਆ ਗਏ। ਬਾਕੀ ਸਾਰੇ ਸੋਹਣੇ ਨੇ ਜੀ, ਕੋਈ ਰੰਗ ਰੰਗ ਤਾਂ ਦੋ ਹੀ ਹੁੰਦੇ ਨੇ, ਚਿੱਟਾ ਅਤੇ ਕਾਲਾ।
ਓਕੇ। ਨਹੀਂ, ਵਹਿਮ ਤੁਹਾਡਾ ਕੀ ਰੰਗ ਦੋ ਹੁੰਦੇ ਨੇ। ਤੇ ਵੈਸੇ ਇੱਕ ਸੀਰੀਅਸ ਜਿਹਾ ਕੁਐਸਚਨ ਪੁੱਛਾਂਗੀ ਕਿ ਮੁੰਡਿਆਂ ਨੂੰ ਸਿਰ ਤੇ ਜੇ ਚੁੰਨੀ ਲਈ ਵੀ ਹੈ ਕੁੜੀ ਨੇ, ਤੇ ਤੁਹਾਨੂੰ ਕੀ ਲੱਗਦਾ ਉਹ ਸਹੀ ਹੈ? ਜੇ ਕਿਸੇ ਨੇ ਜੀਨ ਪਾ ਲਈ ਤਾਂ ਉਹ ਗਲਤ ਹੈ?
ਉਸ ਚੀਜ਼ ਬਾਰੇ ਤੁਸੀਂ ਕੀ ਕਹੋਗੇ?
ਨਹੀਂ ਨਹੀਂ ਜੀ, ਇਹ ਤਾਂ ਇੱਕ ਮਾਈਂਡ ਸੈੱਟ ਹੈ ਸਾਰਿਆਂ ਦਾ। ਚੁੰਨੀ ਲਈ ਹੈ ਉਹ ਤਾਂ ਬਹੁਤ ਹੀ ਵਧੀਆ ਗੱਲ ਹੈ, ਪਰ ਲੇਕਿਨ ਜਿਹੜੀ ਜੀਨ ਪਾਈ ਹੈ ਉਹ ਵੀ ਉਹਨਾਂ ਦੇ ਘਰ ਦੇ ਅਲਾਓ ਕਰ ਰਹੇ ਨੇ। ਪਹਿਲੀ ਗੱਲ ਤਾਂ ਉਹਨਾਂ ਦੀ ਪੇਰੈਂਟਸ ਨੇ ਜੱਜ ਕਰਨ ਵਾਲੇ, ਆਪਾਂ ਕੋਈ ਨਹੀਂ ਹੁੰਦੇ ਉਹਨਾਂ ਨੂੰ ਜੱਜ ਕਰਨ ਵਾਲੇ।
ਜੀ
ਉਹ ਜੀਨ ਪਾ ਰਹੇ ਨੇ, ਉਹ ਉਹਨਾਂ ਦੇ ਘਰ ਦੇ ਪਹਿਲਾਂ ਉਹਨਾਂ ਨੂੰ ਪੁੱਛਣਗੇ ਵੀ ਤੁਸੀਂ ਕਿਉਂ ਪਾਈ ਹੈ।
ਜੀ ਜੀ।
ਆਪਾਂ ਉਹਨਾਂ ਨੂੰ ਡਿਸਾਈਡ ਨਹੀਂ ਕਰ ਸਕਦੇ ਉਹਨਾਂ ਦੇ ਕਰੈਕਟਰ ਬਾਰੇ। ਰਹੀ ਗੱਲ ਚੁੰਨੀ 'ਤੇ ਜੀ, ਉਹ ਤਾਂ ਸੱਭਿਆਚਾਰ ਹੈ ਜੀ ਪੰਜਾਬ ਦਾ।
ਤੁਹਾਨੂੰ ਨਹੀਂ ਲੱਗਦਾ ਕਿ ਸੱਭਿਆਚਾਰ ਆਪਣਾ ਅੱਜ ਕੱਲ੍ਹ ਗਾਇਬ ਹੋ ਰਿਹਾ? ਕਿਉਂਕਿ ਸੋਸ਼ਲ ਮੀਡੀਆ ਦਾ ਮਤਲਬ ਇੰਨਾ ਜ਼ਿਆਦਾ ਦੌਰ ਵੱਧ ਗਿਆ ਕਿ ਆਪਾਂ ਇੱਕ ਆਪਣੀ ਰੀਅਲ ਲਾਈਫ ਭੁੱਲ ਗਏ ਹਾਂ ਕਿ ਕੀ ਹੈਗੀ, ਆਪਾਂ ਇੱਕ ਰੀਲ ਤੇ ਡਿਪੈਂਡ ਹੋ ਗਏ ਹਾਂ।
ਗਾਇ ਇਹ ਸਾਰਾ ਜੀ ਸ਼ੋਸ਼ੇਬਾਜ਼ੀ ਹੈ, ਤੁਹਾਨੂੰ ਮੈਂ ਸਹੀ ਦੱਸਾਂ ਅਤੇ ਬਾਕੀ ਥੋੜ੍ਹਾ ਨਸ਼ਿਆਂ ਨੇ ਵੀ ਪੱਟ ਰੱਖੇ ਨੇ ਜਵਾਕ, ਤਾਂ ਨਸ਼ੇ ਘਟਾਉਣੇ ਚਾਹੀਦੇ ਨੇ ਮੇਰੇ ਹਿਸਾਬ ਨਾਲ ਤਾਂ। ਬਾਕੀ ਸੋਸ਼ਲ ਮੀਡੀਆ ਤਾਂ ਜੀ ਚੰਗੀ ਚੀਜ਼ ਵੀ ਦਿਖਾਉਂਦਾ, ਮਾੜੀ ਚੀਜ਼ ਵੀ ਦਿਖਾਉਂਦਾ। ਜਿਹੜੀ ਚੀਜ਼ ਆਪਾਂ ਦੇਖਾਂਗੇ ਉਹ ਆਪਣੇ ਫੀਡ 'ਚ ਸ਼ੋਅ ਹੋਊਗੀ, ਚਾਹੇ ਤੁਸੀਂ ਚੰਗਾ ਦੇਖੋ ਚਾਹੇ ਮਾੜਾ ਦੇਖੋ।
ਜੀ ਜੀ। ਨਹੀਂ, ਮਤਲਬ ਜੇ ਤੁਹਾਨੂੰ ਹੋਵੇ ਤਾਂ ਤੁਸੀਂ ਕਿਸ ਚੀਜ਼ ਨੂੰ ਪ੍ਰਮੋਟ ਕਰੋਗੇ? ਮਤਲਬ ਤੁਸੀਂ ਕਹਿ ਰਹੇ ਕਿ ਫੇਸ ਵੈਲਿਊ ਦੇ ਲਈ ਤੁਸੀਂ ਕੰਮ ਕਰ ਰਹੇ ਹੋ, ਬਟ ਜੇ ਕਿਸੇ ਇੱਕ ਪਾਰਟਿਕੂਲਰ ਚੀਜ਼ ਨੂੰ ਮਤਲਬ ਪ੍ਰਮੋਟ ਕਰਨਾ ਹੋਵੇ ਤਾਂ ਤੁਸੀਂ ਕਿਸ ਚੀਜ਼ ਨੂੰ ਪ੍ਰਮੋਟ ਕਰੋਗੇ?
ਅਸੀਂ ਸ਼ੇਅਰ ਮਾਰਕੀਟ ਨੂੰ ਪ੍ਰਮੋਟ ਕਰਾਂਗੇ ਜੀ, ਕਿਉਂਕਿ ਉਹ ਇੱਕ ਵਧੀਆ ਸੋਰਸ ਹੈਗਾ ਇਨਕਮ ਦਾ, ਕਿਉਂਕਿ ਉਹ ਹਰ ਇੱਕ ਬੰਦਾ ਸਿੱਖ ਸਕਦਾ।
ਓਕੇ ਓਕੇ
ਜਿਵੇਂ ਸਾਨੂੰ ਹੋ ਗਏ 5-6 ਸਾਲ ਹੋ ਗਏ ਕਰਦਿਆਂ ਨੂੰ, ਤਾਂ ਵਧੀਆ ਇਨਕਮ ਸੋਰਸ ਜਨਰੇਟ ਹੋ ਸਕਦੇ।
ਓਕੇ। ਸਾਡੀ ਆਡੀਅੰਸ ਜੋ ਸਾਡੇ ਮਤਲਬ ਦੇਖ ਰਹੀ ਹੈ ਤਾਂ ਉਹਨਾਂ ਨੂੰ ਜ਼ਰੂਰ ਦੱਸੋ ਥੋੜ੍ਹਾ ਜਿਹਾ ਸ਼ੇਅਰ ਮਾਰਕੀਟ ਬਾਰੇ।
ਸ਼ੇਅਰ ਮਾਰਕੀਟ ਦੀ ਦੇਖੋ ਐਵੇਂ ਦੀ ਚੀਜ਼ ਹੈ, ਇਹਦੇ 'ਚੋਂ ਪੈਸਾ ਨਿਕਲਦਾ ਵੀ ਹੈ ਅਤੇ ਜਾਂਦਾ ਵੀ ਹੈ, ਪਰ ਜੇ ਇਹਨੂੰ ਆਪਾਂ ਸਿੱਖ ਕੇ ਕਰਾਂਗੇ ਤਾਂ ਇਹਦੇ ਵਿੱਚ ਬਹੁਤ ਹੀ ਬਹੁਤ ਹੀ ਜ਼ਿਆਦਾ ਪੈਸਾ ਹੈਗਾ। ਤੁਸੀਂ ਇਹਨੂੰ ਕਰ ਸਕਦੇ ਹੋ। ਇਹਦੇ ਵਿੱਚ ਸਟੱਡੀ ਦੀ ਕੋਈ ਲਿਮਿਟ ਨਹੀਂ, ਚਾਹੇ ਅਨਪੜ੍ਹ ਬੰਦਾ ਵੀ ਕਰ ਸਕਦਾ। ਤਾਂ ਕਰਕੇ ਜਿਨ੍ਹਾਂ ਨੇ ਸਿੱਖਣਾ ਹੋਵੇ, ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋਗੇ। ਬਾਕੀ ਬਹੁਤ ਸਾਰੇ ਇੰਸਟੀਚਿਊਟਸ ਨੇ, ਤੁਸੀਂ ਜ਼ਰੂਰ ਸਿੱਖੋ ਇਹ।
ਓਕੇ, ਚਲੋ ਇੱਕ ਲਾਸਟ ਕੁਐਸਚਨ ਪੁੱਛਾਂਗੀ ਤੁਹਾਡੇ ਤੋਂ ਕਿ ਤੁਹਾਡੇ ਦੋਸਤ ਕਦੇ ਜਿੱਦਾਂ ਅੱਜ ਕੱਲ੍ਹ ਰੀਲਸ ਚੱਲਦੀਆਂ ਹੁੰਦੀਆਂ ਨੇ ਨਾ ਕਿ ਐਕਸੀਡੈਂਟ ਹੋ ਗਿਆ ਬਟ ਉਹ ਸਕਰੋਲ ਕਰ ਰਿਹਾ ਇੰਸਟਾਗ੍ਰਾਮ, ਤੁਹਾਡੇ ਨਾਲ ਕਦੇ ਕੋਈ ਐਵੇਂ ਦਾ ਇੰਸੀਡੈਂਟ ਹੋਇਆ?
ਨਹੀਂ ਜੀ, ਅਸੀਂ ਤਾਂ ਸੇਵਾ ਕਰ ਦਿੰਦੇ ਹੈਗੇ, ਇੰਸੀਡੈਂਟ ਐਵੇਂ ਦਾ ਤਾਂ ਨਹੀਂ ਕੋਈ ਹੋਇਆ। ਲੇਕਿਨ ਸਾਡੇ ਦੋਸਤ ਵੀ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਵਧੀਆ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਉਹ ਸਕਰੋਲ ਨਹੀਂ ਕਰਨਗੇ, ਉਹ ਪਹਿਲਾਂ ਹੈਲਪ ਕਰਨਗੇ ਸਾਰਿਆਂ ਦੀ।
ਓਕੇ
ਜਿਵੇਂ ਕੋਈ ਦਿਖਿਆ, ਉਹ ਜ਼ਰੂਰ ਜਾਂਦੇ ਨੇ ਹੈਲਪ ਕਰਨ। ਤਾਂ ਅਸੀਂ ਵੀ ਅੱਗੇ ਅੱਗੇ ਫਿਊਚਰ 'ਚ ਜਾਇਆ ਕਰਾਂਗੇ, ਜਿਵੇਂ ਰੱਬ ਨੇ ਸਾਥ ਦਿੱਤਾ।
ਓਕੇ, ਕੋਈ ਫਨੀ ਇੰਸੀਡੈਂਟਸ ਜੋ ਸਾਡੀ ਆਡੀਅੰਸ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਫਨੀ ਇੰਸੀਡੈਂਟ ਤਾਂ ਜੀ ਰੋਜ਼ ਹੀ ਹੋਈ ਜਾਂਦੇ ਨੇ ਜੀ।
ਕਿ ਯਾਰ ਅੱਜ ਸਾਡੇ ਨਾਲ ਇਹ ਸਪੈਸ਼ਲ ਹੋਇਆ ਕਿ ਮਤਲਬ ਸਾਨੂੰ ਲੱਗਦਾ ਨਹੀਂ ਸੀ ਕਿ ਇੱਦਾਂ ਹੋਏਗਾ, ਪਰ ਉਹ ਚੀਜ਼ ਹੋਈ ਸਾਡੇ ਨਾਲ।
ਜਿਵੇਂ ਹੁਣ ਘਰੋਂ ਆਉਂਦੇ ਆਉਂਦੇ ਕਿਤੇ ਘੁੰਮਣ ਗਏ ਹਾਂ, ਚੰਡੀਗੜ੍ਹ ਜਿਵੇਂ ਘੁੰਮਣ ਗਏ ਹਾਂ, ਘਰੇ ਆਉਂਦੇ ਆਉਂਦੇ ਲੇਟ ਹੋ ਗਏ, ਠੀਕ ਹੈ, ਉਦੋਂ ਗਾਲਾਂ ਪੈ ਰਹੀਆਂ ਨੇ, ਤਾਂ ਸਪੀਕਰ 'ਤੇ ਫੋਨ ਲਾ ਕੇ ਸੁਣਾ ਤਾ ਸਾਰਿਆਂ ਨੂੰ ਮੰਮੀ ਦੀ ਗਾਲਾਂ, ਤਾਂ ਉਹ ਵੀ ਇੱਕ ਫਨੀ ਇੰਸੀਡੈਂਟ ਹੋ ਜਾਂਦਾ ਹੈਗਾ।
ਹੂੰ। ਓਕੇ।
ਬਾਕੀ ਫਨੀ ਇੰਸੀਡੈਂਟ ਵਾਸਤੇ ਅਸੀਂ ਨੇ YouTube channel ਬਣਾਇਆ ਆਪਦਾ DSP vlogs ਦੇ ਨਾਂ ਤੋਂ, ਅਤੇ ਉਹ 'ਤੇ ਸਾਰੇ ਅਸੀਂ ਵਲੋਗਸ ਪਾ ਦਿੰਦੇ ਹਾਂ ਡੇਲੀ ਲਾਈਫ ਅਤੇ ਕਾਲਜ ਲਾਈਫ।
ਓਕੇ, ਤੁਸੀਂ ਆਪਣੇ ਵਲੌਗ 'ਚ ਕੀ ਦਿਖਾਉਂਦੇ ਹੋ? ਜੋ
ਅਸੀਂ ਵਲੌਗ ਡੇਲੀ ਲਾਈਫ ਦਿਖਾਉਂਦੇ ਹੈਗੇ, ਜਿਵੇਂ ਹੋ ਗਿਆ ਆਪਣੀ ਕਾਲਜ ਲਾਈਫ ਸਾਰੀ, ਮੁੰਡੇ ਕਿਵੇਂ ਕੰਟੀਨ 'ਚ ਚਾਹ ਪੀਂਦੇ ਨੇ, ਕਿਵੇਂ ਯਾਰੀ ਦੋਸਤੀਆਂ 'ਚ ਹਾਸੀ ਮਜ਼ਾਕ ਕਰਦੇ ਨੇ, ਗੇੜੀਆਂ ਲਾਉਣ ਜਾਂਦੇ ਨੇ, ਬਾਕੀ ਕੁੜੀਆਂ ਛੇੜਦੇ ਨੇ, ਉਹ ਸਾਰਾ ਕੁਝ ਦਿਖਾ ਦਿੰਦੇ ਹਾਂ ਵਿੱਚ।
ਜੀ। ਓਕੇ, ਮਤਲਬ ਜੇ ਗੱਲ ਕਰੀਏ ਕਿ ਆਪਣੇ ਡੇਲੀ ਵਲੌਗ ਹੈ ਨਾ, ਕਿ ਆਪਾਂ ਇੰਨੇ ਜ਼ਿਆਦਾ ਵਿਹਲੇ ਹੋ ਗਏ ਜਾਂ ਕਹਿ ਲਓ ਕਿ ਆਪਾਂ ਇੰਨੇ ਜ਼ਿਆਦਾ ਕਿਸੇ ਦੀ ਲਾਈਫ 'ਚ ਦਖਲਅੰਦਾਜ਼ੀ ਕਰਨ ਦੀ ਕਰਦੇ ਆ ਕਿ ਆਪਾਂ ਡੇਲੀ ਦੇ ਵਲੌਗ ਲੋਕਾਂ ਦੇ ਚੈੱਕ ਕਰਦੇ ਆ। ਇਹ ਚੀਜ਼ ਕਿਉਂ ਦੇਖਦੇ ਨੇ ਲੋਕੀ?
ਕੋਈ ਲੋਕ ਜਿਵੇਂ ਸਟ੍ਰੈਸਡ ਹੁੰਦੇ ਨੇਗੇ, ਜਿਨ੍ਹਾਂ ਨੂੰ ਡਿਪਰੈਸ਼ਨ ਵਾਂਗੂ ਹੋ ਜਾਂਦਾ, ਉਹ ਚੀਜ਼ਾਂ 'ਚੋਂ ਬਾਹਰ ਨਿਕਲਣ ਵਾਸਤੇ।
ਜੀ। ਜੀ, ਫਿਰ ਡਿਪਰੈਸ਼ਨ ਦੇ ਲਈ ਆਪਾਂ ਕਿਸੇ ਦੇ ਘਰੇ ਝਾਕੋ।
ਕਿਸੇ ਦੇ ਘਰੋਂ ਜਾਂ ਕੋਈ ਉਹ ਥੋੜ੍ਹਾ ਉਹ ਫ੍ਰੀ ਟਾਈਮ ਦੇ ਵਿੱਚ ਦੇਖਦੇ ਹੋਣੇ, ਉਹ ਕਿਸੇ ਦੇ ਫ੍ਰੀ ਟਾਈਮ ਦੇ ਵਿੱਚ ਦੇਖਦੇ ਹੋਣੇ ਲੋਕਾਂ ਦੇ ਵਲੋਗਸ, ਤਾਂ ਕਰਕੇ ਉਹ ਉਹਨਾਂ ਦੀ ਸੋਚ ਹੈਗੀ।
ਕਿਵੇਂ ਇੰਨੇ ਜ਼ਿਆਦਾ ਵਿਹਲੇ ਕਿਵੇਂ ਹੋ ਸਕਦੇ ਨੇ ਕਿ ਆਪਾਂ ਕਿਸੇ ਦੇ ਡੇਲੀ ਵਲੌਗ ਦੇਖ ਰਹੇ ਆਪਾਂ? ਓਕੇ।
ਆਪਾਂ ਤਾਂ ਚਾਹੁੰਦੇ ਵੀ ਦੇਖਣ ਆਪਣੇ ਵਲੋਗ।
ਨਹੀਂ, ਹੁਣ ਇੱਕ ਐਜ਼ ਅ Influencer ਤਾਂ ਸਾਰਿਆਂ ਨੂੰ ਇੱਦਾਂ ਲੱਗਦਾ ਹੁੰਦਾ ਕਿ ਮੇਰੀ ਆਡੀਅੰਸ ਅੱਛੀ ਹੋਵੇ, ਪਰ ਤੁਹਾਡੇ ਮਤਲਬ ਜੇ ਤੁਹਾਡੇ ਫੋਲੋਅਰਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਮੇਲ ਜ਼ਿਆਦਾ ਨੇ ਜਾਂ ਫੀਮੇਲਸ?
ਹਾਂਜੀ, ਲਗਾ ਲਓ ਤੁਸੀਂ ਸਨੈਪਚੈਟ 'ਤੇ ਜ਼ਿਆਦਾ ਫੀਮੇਲਸ ਨੇ, ਪਰ ਰਿਪਲਾਈ ਨਹੀਂ ਕਰੀਦਾ ਕਿਸੇ ਦਾ, ਪਰ ਇੰਸਟਾਗ੍ਰਾਮ 'ਤੇ ਜ਼ਿਆਦਾ ਮੈਨੂੰ ਲੱਗਦਾ ਮੇਲਸ ਨੇ, ਸਨੈਪਚੈਟ 'ਤੇ ਫੀਮੇਲ।
ਕਿਉਂ ਇਹ ਸਨੈਪਚੈਟ ਤੇ ਔਰ ਇੰਸਟਾਗ੍ਰਾਮ ਤੇ ਵੱਖਰਾ ਵੱਖਰਾ ਕਿਉਂ?
ਕਿਉਂਕਿ ਸਨੈਪਚੈਟ 'ਤੇ ਮੁੰਡੇ ਤਾਂ ਕਿਉਂ ਹੀ ਦੇਖਣਗੇ ਆਪਾਂ ਨੂੰ,
ਕੁੜੀਆਂ ਕਿਉਂ ਦੇਖਣਗੀਆਂ? ਉਹ ਇੰਸਟਾਗ੍ਰਾਮ ਤੇ ਵੀ ਵੇਖਦੀਆਂ ਨੇ ਨਾ।
ਇੰਸਟਾਗ੍ਰਾਮ 'ਤੇ ਵੇਖਦੇ ਹਨ, ਪਰ ਇੰਸਟਾਗ੍ਰਾਮ 'ਤੇ ਮੈਨੂੰ ਲੱਗਦਾ ਜ਼ਿਆਦਾ ਮੇਲਸ ਨੇ, ਕਿਉਂਕਿ ਲਾਈਕ ਕਮੈਂਟਸ ਤੋਂ ਪਤਾ ਲੱਗ ਜਾਂਦਾ ਨਾ।
ਓਕੇ। ਓਕੇ, ਮੇਲ ਜੀ ਕਿਉਂ ਆਉਂਦੇ ਨੇ ਫਿਰ ਤੁਹਾਡੀ ਫੀਡ 'ਚ, ਕੁੜੀਆਂ ਕਿਉਂ ਨਹੀਂ ਆਉਂਦੀਆਂ? ਜਿਹੜੀਆਂ ਕੁੜੀਆਂ ਤੁਹਾਨੂੰ ਸਨੈਪਚੈਟ ਤੇ ਫੋਲੋ ਕਰਦੀਆਂ ਨੇ, ਉਹਨਾਂ ਨੂੰ ਕਹੋ ਫਿਰ ਇੰਸਟਾਗ੍ਰਾਮ ਤੇ ਵੀ ਆਉਣ।
ਉਹ ਡਰਦੀਆਂ ਨੇ ਆਪਦੇ ਘਰਦਿਆਂ ਤੋਂ, ਸਹੇਲੀਆਂ ਤੋਂ।
ਤੇ ਫਿਰ ਸਨੈਪਚੈਟ ਤੇ ਕਿਵੇਂ ਕਿਉਂ ਨਹੀਂ ਡਰਦੀਆਂ?
ਸਨੈਪਚੈਟ 'ਤੇ ਲੁੱਕ ਕੇ ਅਗਲੀਆਂ ਕਮੈਂਟਾਂ ਦੇ ਵਿੱਚ ਕਰਦੀਆਂ ਨੇ।
ਅੱਛਾ, ਮਤਲਬ ਸਨੈਪਚੈਟ ਲੁੱਕ ਕੇ ਚਲਾਇਆ ਜਾ ਸਕਦਾ ਵਾ, ਤੇ ਫਿਰ ਇੰਸਟਾਗ੍ਰਾਮ ਕਿਉਂ ਨਹੀਂ ਚਲਾਇਆ ਜਾ ਸਕਦਾ ਲੁੱਕ ਕੇ?
ਨਹੀਂ, ਰਿਕੁਐਸਟਾਂ ਆ ਜਾਂਦੀਆਂ ਨੇ ਸਨੈਪਚੈਟ 'ਤੇ, ਪਰ ਰਿਸੈਪਟ ਨਹੀਂ ਕਰੀਦੀ ਐਵੇਂ ਕਦੇ ਕਿਸੇ ਦੀ, ਮਤਲਬ ਊਂ ਵੈਸੇ ਰਿਪਲਾਈ ਕਰ ਦਈਦਾ ਜਿਵੇਂ ਸਟੋਰੀ ਦੇ ਵਿੱਚ ਲਾ ਕੇ, ਬਾਕੀ ਪਰਸਨਲੀ ਰਿਪਲਾਈ ਕਦੇ ਕਿਸੇ ਨੂੰ ਨਹੀਂ ਕੀਤਾ ਮੈਂ ਸਨੈਪਚੈਟ 'ਤੇ।
ਓਕੇ। ਹੂੰ। ਓਕੇ, ਕਿੰਨੇ ਕੁ ਦਿਨ ਚ ਰਿਪਲਾਈ ਕਰ ਦਿੰਦੇ ਹੋ?
ਰਿਪਲਾਈ ਜਿੰਨੇ ਆਉਂਦੇ ਹੈਗੇ, ਪਰ ਸਟੋਰੀ 'ਚ ਕਰ ਦਿਆਂਗੇ, ਪਰਸਨਲੀ ਕੋਈ ਰਿਪਲਾਈ ਨਹੀਂ ਕਰਦੇ।
ਹੁਣ ਸਾਨੂੰ ਕੀ ਪਤਾ, ਹੁਣ ਅਸੀਂ ਕੀ ਕੀ ਸਮਝੀਏ?
ਬਾਕੀ ਬਾਕੀ ਕੁੜੀਆਂ ਨਾ ਹੀ ਮੈਸੇਜ ਕਰਿਓ।
ਨਹੀਂ, ਉਹ ਮਤਲਬ ਮੈਂ ਕਹਿ ਦਿੰਦੀ ਹਾਂ ਕਿ ਜੇ ਸਪੋਰਟ ਕਰਦਾ ਤਾਂ ਉਹ ਕੁੜੀਆਂ ਹੀ ਹੁੰਦੀਆਂ ਨੇ, ਹਨਾ?
ਨਹੀਂ ਨਹੀਂ, ਮੁੰਡਿਆਂ ਦੀ ਜ਼ਿਆਦਾ ਸਪੋਰਟ ਹੁੰਦੀ।
ਜੇ ਤੁਹਾਡੀ ਫੀਡ 'ਚ, ਜੇ ਤੁਸੀਂ ਕਿਸੇ ਦੀ ਫੀਡ 'ਚ ਜਾ ਰਹੇ ਹੋ ਕੁੜੀਆਂ, ਕਿਉਂਕਿ ਕੁੜੀ ਨੂੰ ਐਂ ਲੱਗਦਾ ਹੁੰਦਾ ਨਾ ਕਿ ਨਹੀਂ ਸੋਹਣਾ ਮੁੰਡਾ ਹੈ। ਹੁਣ ਮੁੰਡੇ ਕੀ ਤੁਹਾਡੇ ਤੋਂ ਸਿੱਖਣਗੀਆਂ ਦੱਸੋ, ਜੇ ਤੁਸੀਂ ਇੱਕ ਸਿਰਫ ਜਸਟ ਇੱਕ ਨਾਰਮਲ ਗਾਣੇ ਤੇ ਵੀਡੀਓਜ਼ ਪਾਉਂਦੇ ਹੋ।
ਮੁੰਡੇ ਯਾਰ, ਕੁੜੀਆਂ ਹਿੱਲ ਜਾਂਦੀਆਂ ਨੇ ਜਿਵੇਂ ਆਡੀਅੰਸ 'ਚੋਂ, ਪਰ ਮੁੰਡੇ ਕੱਟੜ ਹੁੰਦੇ ਨੇ, ਉਹ ਕਹਿਤਾ ਤਾਂ ਕਹਿਤਾ ਉਹਨਾਂ ਨੇ ਵੀ ਸਪੋਰਟ ਕਰਾਂਗੇ ਤਾਂ ਕਰਾਂਗੇ।
ਓਕੇ।
ਕੁੜੀਆਂ ਲੋਕਾਂ ਦੀ ਗੱਲਾਂ 'ਚ ਆ ਕੇ ਅਨਫੋਲੋ ਫੋਲੋ ਐਂ ਐਂ ਕਰੀ ਜਾਂਦੇ, ਪਰ ਮੁੰਡਿਆਂ ਨੇ ਫੋਲੋ ਕਰ ਲਿਆ ਤਾਂ ਕਰ ਲਿਆ ਜੀ।
ਚਲੋ, ਤੁਸੀਂ ਆਪਣੀ ਜਿਹੜੀ ਤੁਹਾਡੀ ਇੰਸਟਾਗ੍ਰਾਮ ਫੈਮਿਲੀ ਹੈਗੀ ਜਾਂ ਸਨੈਪਚੈਟ ਫੈਮਿਲੀ ਹੈਗੀ, ਉਹਦੇ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹਾਂਗੇ ਵੀ ਸਾਰਿਆਂ ਦੀ ਰਿਸਪੈਕਟ ਕਰੋ, ਆਪਦਾ ਹਾਰਡ ਵਰਕ ਕਰੋ, ਫੈਮਿਲੀ ਨੂੰ ਵੱਧ ਤੋਂ ਵੱਧ ਟਾਈਮ ਦਿਓ, ਕਿਉਂਕਿ ਫੈਮਿਲੀ ਇਹੋ ਜਿਹੀ ਜਿਹੜਾ ਆਪਾਂ ਨੂੰ ਬੈਕ 'ਤੇ ਸਪੋਰਟ ਕਰਦੀ ਹੈ।
ਓਕੇ।
ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ you ਸਾਰਿਆਂ ਨੂੰ।
ਤੇ ਕੋਈ ਆਖਰੀ ਮੈਸੇਜ, ਕਿਉਂਕਿ ਹੁਣ ਆਪਾਂ ਆਪਣਾ ਬੰਦ ਕਰਨ ਲੱਗੇ, ਕਿਉਂਕਿ ਆਖਰੀ ਮੈਸੇਜ ਜੋ ਤੁਸੀਂ ਆਪਣੀ ਸਾਡੀ ਆਡੀਅੰਸ ਨੂੰ ਤੇ ਤੁਹਾਡੀ ਆਪਣੀ ਆਡੀਅੰਸ ਨੂੰ ਦੇਣਾ ਚਾਹੁੰਦੇ ਹੋ।
ਆਖਰੀ ਮੈਸੇਜ ਇਹ ਹੈ ਕਿ ਵਧੀਆ ਵਧੀਆ ਚੀਜ਼ਾਂ ਵੇਖੋ, YouTube channel ਵੇਖੋ ਇਹਨਾਂ ਦਾ, ਸਾਡਾ YouTube channel ਦੇਖੋ, ਬਾਕੀ ਸਾਰਿਆਂ ਦੀ ਹੈਲਪ ਕਰੋ, ਠੀਕ ਹੈ, ਹਾਰਡ ਵਰਕ ਕਰੋ, ਫੈਮਿਲੀ ਨੂੰ ਟਾਈਮ ਦਿਓ, ਸਟੱਡੀ ਕਰੋ, ਆਪਦਾ ਅੱਗੇ ਵਧੋ ਅਤੇ ਬਾਕੀ ਇਗਨੋਰ ਕਰੋ ਸਾਰਿਆਂ ਨੂੰ ਜੋ ਆਪਾਂ ਨੂੰ ਬੈਡ ਬਾਈਟਿੰਗ ਕਰਦੇ ਨੇ ਆਪਣੀ ਬੈਕ ਪਿੱਛੇ। ਤਾਂ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਸਾਰਿਆਂ ਨੂੰ ਸਪੋਰਟ ਕਰੋ।
ਬਹੁਤ ਚੰਗਾ ਲੱਗਿਆ ਭੁਪਿੰਦਰ ਸ਼ਰਮਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਲੱਗਿਆ ਭੁਪਿੰਦਰ ਸ਼ਰਮਾ ਨਾਲ ਗੱਲਬਾਤ ਕਰਕੇ, ਤੇ ਐਵੇਂ ਅਸੀਂ ਤੁਹਾਨੂੰ ਹੋਰ ਅੱਗੇ ਜੋ Influencer ਬਣਨਾ ਚਾਹੁੰਦੇ ਨੇ ਜਾਂ ਫਿਰ ਕਹਿ ਦੋ ਕਿ ਆਪਣਾ ਇੱਕ ਸਟਰਗਲ ਟਾਈਮ 'ਚ ਨੇ ਜਾਂ ਇੱਕ ਅੱਛੀਆਂ ਬੁਲੰਦੀਆਂ ਤੇ ਨੇ, ਤੇ ਤੁਹਾਡੇ ਨਾਲ ਗੱਲਬਾਤ ਕਰਵਾਵਾਂਗੇ। ਹੁਣ ਦੇ ਲਈ ਮੈਨੂੰ ਇਜਾਜ਼ਤ ਦਿਓ, ਧੰਨਵਾਦ।